ਮੇਰੇ ਗਲ ਪਾਤਾ ਯਾਰ। ਅੱਗ ਨਾ ਬਲੇ ਵਾਲਿਆਂ ਦੇ ਬੱਕਣ ਸੜਿਆਂ ਦੀ ਅੱਗ ਬਲੇ, ਸੜਿਆਂ ਦੀ ਅੱਗ ਨਾ ਬਲੇ। ਅੱਜ ਆਟੇ ਪਾਣੀ ਪਾਉਣਾ ਪੈ ਗਿਆ।
ਉਹ ਯਾਰ ਮੈਨੂੰ ਨੀਂਦ ਆਈ ਜਾਂਦੀ, ਤੂੰ ਅਜੇ ਆਟਾ ਹੀ ਗੁੰਨਣ ਲੱਗਿਆ ਹੈਗਾ।
ਇੱਕ ਦਾ ਤੁਹਾਡਾ ਮੱਥਾ ਡੰਮੋ ਹੈਂ ਇੱਕ।
ਲੈ ਨੇਰਾ ਦੇਖ ਲੈ ਕਿੰਨਾ ਹੋਇਆ ਪਿਆ।
ਕੋਈ ਨਹੀਂ, ਕੋਈ ਕੋਈ ਨੀ, ਸਭ ਠੀਕ ਹੋ, ਟੈਨਸ਼ਨ ਨਾ ਲੈ।
ਉਹ ਲਾ ਲਓ ਦੋ ਫੁਲਕੇ।
ਆ ਜਾਓ, ਬਹਿ ਜਾਓ ਸਰਾਣੇ ਬਹਿ ਜਾਓ।
ਆ ਸਰਾਣੀ ਬੈਠਣਾ, ਪ੍ਰਾਂਤ ਚ ਨਾ ਡਿੱਗ ਪਈ ਮੂਹਰੇ।
ਹਾਂ, ਨਹੀਂ ਦੇਖਦਾ। ਆਏ ਹਾਏ, ਅੱਜ ਤਾਂ ਦੁੱਖ ਹੀ ਤੋੜਤੇ ਦਿੱਤੇ ਆ ਖਾਵਾਂ ਲੱਗੇ ਵੀਰੇ।
ਹਾਂ, ਨਹੀਂ ਦੁੱਖ ਦਾ ਤੋੜ ਤੇ ਟਾਈਮ ਦੇਖ ਲੈ ਕੀ ਹੋ ਗਿਆ ਤੈਨੂੰ ਕਾਹਦਾ। ਜਦੋਂ ਵੱਧ ਖਾ ਲੈਣਾ ਉਦੋਂ ਵੀ ਤੂੰ ਮਾੜਾ, ਘੱਟ ਖਾ ਲੈਣਾ ਉਦੋਂ ਵੀ ਮਾੜਾ।
ਨਹੀਂ ਨਹੀਂ, ਦੁੱਖ ਤੋੜ ਕੰਮ, ਦੁੱਖ ਤੋੜ, ਦੁੱਖ।
ਦੁੱਖ ਤੋੜ ਨਹੀਂ, ਟਾਈਮ ਤਾਂ ਦੇਖ ਲੈ ਕੀ ਹੋ ਗਿਆ, ਨੌ ਵੱਜਣ ਵਾਲੇ ਹੋਏ ਪਿਆ, ਹਜੇ ਲੰਗਰ ਨਹੀਂ ਪੱਕਿਆ ਹੈਗਾ।
ਆਏ ਹਾਏ ਹਾਏ, ਨਾ ਨਾ, ਮੈਂ ਕਿਹਾ ਮਿੰਟ ਦੋ ਦੇ, ਗੱਲ ਕਿਹੜੀ ਕਰਦਾ।
ਮੈਨੂੰ ਲੱਗਦਾ ਦਸ ਮਿੰਟ ਆਟੇ ਕੀ ਨਿਕਲਣਗੇ, ਤੂੰ ਕਹਿੰਦਾ ਦੋ ਮਿੰਟ ਦੇ।
ਨਹੀਂ ਨਹੀਂ, ਇਹ ਤਾਂ ਗੁੱਝ ਗਿਆ। ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ, ਸੜਿਆਂ ਦਾ ਆਟਾ ਗੁੰਨ ਜਾ।
ਦੇਖ ਲੈ ਹੁਣ ਆ ਗਿਆ।
ਆਏ ਹਾਏ ਹਾਏ ਆਏ,
ਬਸ ਇਹਦਾ ਹੁਣ ਕੀ ਕਰ ਸਕਦੇ ਆ ਆਪਦੀ।
ਉਹ ਡੱਕਿਆ ਹੋਇਆ ਗਾਣੇ ਹੀ ਗਾਈ ਜਾਂਦਾ।
ਨਹੀਂ,
ਮੂਹਰੇ ਨਾ ਡਿੱਗ ਵੀ ਪ੍ਰਾਂਤ ਚ।
ਉਹ ਨਹੀਂ ਦੇਖਦਾ, ਨਹੀਂ ਦੇਖਦਾ। ਆਏ ਹਾਏ, ਬਸ
ਤਵਾ ਤੁਵਾ ਧੋ ਲਿਆ?
ਤੂੰ ਬੈਠਾ ਇੱਥੇ ਅੱਗ ਬਾਲ ਲਾ।
ਬਸ ਆਪੇ ਹੀ ਕਰੀ ਮੈਂ ਸਾਰਾ ਕੁਝ।
ਤਵਾ ਗੈਸ ਤੇ ਹੀ ਲਾ ਲਓ ਹੁਣ, ਗੈਸ ਤੇ ਹੀ ਹੁਣ।
ਬਾਰੀ ਤੇਰੀ ਅੱਜ।
ਗੈਸ ਦੀ
ਹੁਣ ਅੱਗ ਨੂੰ ਬਹੁਤ ਹੋ ਜੂ। ਤਵਾ ਧੋ ਲਿਆ?
ਧੋ ਲੈ ਸਾਰੇ ਭਾਂਡੇ ਧੋਤੇ ਪਏ। ਤੁਸੀਂ ਬੇਫਿਕਰੇ ਹੁੰਨੇ ਹੋ ਆਪਣੀ। ਮੈਂ ਮੇਰੇ ਵਾਰੀ ਹੋਵੇ ਨਾ, ਮੇਰੀ ਲੇਟ ਹੋ ਗਏ, ਮੈਂ ਕੱਪੜੇ ਵੀ ਧੋਣੇ ਸੀ।
ਬਾਰੀ ਤੇਰੀ ਐ, ਲੇਟ ਹੋ ਗਿਆ। ਕੱਪੜੇ ਫੇ ਬਾਰੀ ਸੀਗੀ ਜਦ ਜਦ ਸਾਡੀ ਵਾਰੀ ਹੁੰਦੀ ਅਸੀਂ ਨਿਬੇੜ ਦਿੰਦੇ ਆ ਆਪਦਾ
ਆਏ ਹਾਏ ਹਾਏ ਹਾਏ,
ਆਪਦਾ ਭਾਂਡੇ ਭੁੰਡੇ ਧੋ ਗਏ ਉਹ ਕਰ।
ਜਿਹੜਾ ਆਪਦੇ ਰੋਟੀ ਖਾਊ ਆਪਦੇ ਭਾਂਡੇ ਆਪ ਧੋਊ।
ਐਵੇਂ ਕਿਵੇਂ ਧੋਊ, ਬਾਰੀ ਤੇਰੀ ਆ।
ਨਾ ਨਾ,
ਹਾਂ,
ਅਸੀਂ ਕਿਹੜਾ ਨਹੀਂ ਧੋਂਦੇ ਆਪਦੀ ਬਾਰੀ ਨੂੰ।
ਅੱਜ ਤੋਂ ਸ਼ੁਰੂ, ਅੱਜ ਤੋਂ ਸ਼ੁਰੂ,
ਨਾ,
ਅੱਜ ਤੋਂ ਕਿਉਂ ਸ਼ੁਰੂ? ਤੇਰਾ ਨਹੀਂ ਮੱਥਾ ਡੰਮਦੇ ਹੈਗੇ।
ਅੱਜ ਤੋਂ ਸ਼ੁਰੂ ਨਹੀਂ ਹੈਗੀ।
ਅੱਜ ਸੋਡਾ ਡੰਮਣਾ।
ਮੈਨੂੰ ਲੱਗਦਾ ਫੁਲਕੇ ਕੱਢਣਗੇ।
ਠੀਕ ਆ।
ਆਹ ਕੀ ਬਣਾਤਾ?
ਆਟਾ ਕਹਿਣਾ ਆਪਾਂ ਜਿਵੇਂ ਦਾਲ ਸਬਜ਼ੀ ਨੂਣ ਮਿਰਚ ਚੈੱਕ ਕਰਦੇ, ਆਟਾ ਦੇਖਣਾ
ਹਾਂ, ਖਾ ਕੇ ਚੈੱਕ ਕਰ ਫਿਰ।
ਸਬਜ਼ੀ ਬਣ ਗਈ ਸੱਚ?
ਸਭ ਕੋ ਕਰਿਆ ਪਿਆ।
ਉਹੀ ਨਾ ਕਹਿ।
ਨਹੀਂ ਤੁਹਾਡੇ ਭਾਜੀ ਕਈ ਲੂੰ ਹੀ ਤੁਰਿਆ ਫਿਰਦਾ, ਮਾਲ ਖਾ ਕੇ ਡੱਕਿਆ ਫਿਰਦਾ, ਉਹ ਗੱਲ ਨਹੀਂ ਹੈਗੀ ਜਿਹੜੀ ਤੂੰ ਸੋਚਦਾ ਕਿ ਦਿੱਤਿਆ। ਮੈਂ ਮਾਲ ਖਾ ਕੇ ਨਾ ਮੈਂ ਐਕਸਪ੍ਰੈਸ ਬੁੱਕ ਹੀ ਹੁੰਦਾ, ਉਹ ਬਾਹਰਲੀ ਟ੍ਰੇਨ ਉਹ ਬਣ ਜਾਣਾ ਮੈਂ।
ਹੂੰ
ਹੂੰ, ਉਹ ਚੀਜ਼ ਆ ਭਾਈ। ਆਟਾ ਮੇਰਾ ਗੁੰਨਿਆ ਗਿਆ, ਅੱਜ ਗੈਸ ਤੇ ਰੋਟੀ ਲਾਣੀ ਆ ਮੈਂ।
ਹੂੰ ਤੜਕੇ ਉੱਠਣਾ ਵੀ ਆ ਟਾਈਮ ਨਾਲ, ਜੇ ਪਵੋਗੇ ਟਾਈਮ ਨਾਲ ਫੇਰ ਹੀ ਉੱਠੋਗੇ, ਤੇ ਸਪਰੇਅ ਕਰਨ ਵੀ ਜਾਣਾ ਆਪਾਂ।
ਉਹ ਵੀਰੇ ਤੁਹਾਡਾ ਕੰਮ ਆ, ਮੇਰੀਆਂ ਤਾਂ ਉਹ ਦੇਖਣੀਆਂ, ਮੇਰੀਆਂ ਤਾਂ ਉਹੀ ਰਾਣੀ ਸੁੰਦਰਾ।
ਹਾਂ, ਰਾਣੀ ਸੁੰਦਰਾਂ ਨੂੰ ਸਾਂਭੇਗਾ, ਚਾਹ ਬਣਾਵੇਗਾ, ਫੇਰ ਹੀ ਜਾਵਾਂਗੇ।
ਹੈਂ, ਉਹੀ ਵਗ ਜਾਂਗੇ।
ਤੁਹਾਡੇ ਸੁੱਤੇ ਪਿਆਂ ਦੇ ਮੈਂ ਧਾਰਾਂ ਕੱਢ ਲੈਣਾ।
ਨਾ ਕੱਢ ਲੈਣਾ ਧਾਰਾਂ।
ਪਤਾ ਹੀ ਆ ਸਾਨੂੰ ਧਾਰਾਂ ਵਾਲੇ ਦਾ।
ਇਸ ਦਾ ਆਟਾ ਗੁੰਨ ਜਾ।
ਨਹੀਂ ਤੇਰਾ ਕੰਮ ਵਰਤਣਾ ਨਾ, ਪੀੜੀ ਲੈ ਲੈਂਦਾ, ਇੱਟਾਂ ਲੈ ਕੇ ਬਹਿ ਗਿਆ ਰਾਤ ਨੂੰ।
ਬਸ
ਹੈਂ,
ਮੈਂ ਕਿਹਾ ਕਿਤੇ ਪੀੜੀ ਪਈ ਆ।
ਲੈ ਦੇਖ ਲਾ।
ਇਹਨੂੰ ਕਿੱਥੇ ਦੇਖਦਾ।
ਹਾਂ, ਰੱਜਿਆ ਪਿਆ, ਰੱਜਿਆ ਹੁਣ। ਨਹੀਂ, ਰਾਤ ਨੂੰ ਤੂੰ ਖਾਣਾ, ਰਾਤ ਨੂੰ ਖਾ ਕੇ ਨਾ ਕਰਨਾ ਕੀ ਆ, ਪਹਿਲਾਂ ਦੱਸ।
ਆਟੇ 'ਚ ਕੁਛ ਪਾ ਤਾਂ ਨਹੀਂ ਲਿਆ ਓ?
ਹਾਂ ਦੱਸ, ਨਹੀਂ ਰਾਤ ਨੂੰ ਤਾਂ ਕਰਨਾ ਕੀ ਆ?
ਆਟੇ 'ਚ ਪਾਣੀ ਪੈਂਦਾ ਹੁੰਦਾ, ਡਲੇ ਤਾਂ ਪੈਂਦੇ ਨਹੀਂ।
ਤੇਰਾ ਕੀ ਪਤਾ ਕੋ ਪਾ ਲਿਆ
ਨਹੀਂ,
ਉਹ ਨਹੀਂ
ਹੋਵੇ।
ਰਾਤ ਤੈਂ ਕਰਨਾ ਕੀ ਆ ਹੁਣ ਰਾਤ ਨੂੰ ਖਾ ਕੇ?
ਸਮਝ ਆਉ ਮੈਨੂੰ। ਲੈ ਅਮਲੀ ਬੰਦੇ ਨੂੰ ਟੀਚਰ ਨਹੀਂ ਕਰੀ ਹੁੰਦੀ, ਅਮਲੀ ਬੰਦਾ
ਨਾ ਰਾਤ ਨੂੰ ਖਾ ਕੇ ਕਰਨਾ ਕੀ ਆ, ਤੈਨੂੰ ਪਹਿਲਾਂ ਦੱਸੂ।
ਨੀਂਦ ਨਹੀਂ ਆਉਂਦੀ, ਹੱਡ ਗੋਡੇ ਟੁੱਟਦੇ ਆ ਸਾਰੀ ਦਿਹਾੜੀ।
ਇਹ ਸੈੱਟ ਅੰਦਰ ਨੀਂਦ ਦੀਆਂ ਗੋਲੀਆਂ।
ਬਸ ਹੁਣ
ਤੇਰੀ ਨੀਂਦ ਦੀ ਗੋਲੀ ਨੇ ਉਹਨਾਂ ਅਸਰ ਨਹੀਂ ਕਰਨਾ। ਮੈਂ ਕਿਹਾ ਨਜ਼ਾਰੇ ਬੰਨੇ ਪਿਆ ਆ ਤਾਂ।
ਤੰਦੂਰੀ ਤੰਦੂਰੀ ਨਾਨ ਲਾਉਣਾ ਹੁਣ ਇਹ, ਬਸ ਕਰ ਹੁਣ।
ਬਸ ਅੱਜ ਤਾਂ ਜਿਹੜਾ ਤੇ ਸਮਾਨ ਲਿਆ ਕੇ ਦਿੱਤਾ ਨਾ ਕਿ ਦਿੱਤਾ, ਬੁੱਗੀਆਂ ਲੈਣ ਜੀ ਕਰ।
ਅਜੇ ਮੁੱਕੀ। ਹੂੰ
ਲੈ ਚੱਲ, ਆਟਾ ਗੁੱਝ ਗਿਆ ਮੇਰਾ।
ਹੂੰ
ਚੱਲ
ਉਹ ਜਾ ਯਾਰ, ਤੂੰ ਆਟਾ ਕੋਣ ਦਾ ਟੈਗ ਜਾ। ਉਹ ਰੋਕ ਨਹੀਂ ਸਕਦਾ ਸੀਗਾ ਇਹਨੂੰ।
ਆਹਾ ਹਾ,
ਨਹੀਂ, ਹੁਣ ਤੂੰ ਮਾੜਾ ਮੋਟਾ ਘੱਟ ਝੌਂਸਲਾ, ਇੱਥੇ ਭੈਣ ਆਟੇ ਕੋਲੇ ਸੜੇ ਹਾਂ ਠਾਈ ਆ।
ਸਰੀਰ ਖੁੱਲ ਗਿਆ।
ਲੈ।
ਇਹ ਵੀਰੇ ਇਹ ਨਾ ਜਿਹੜਾ ਗਦਿੱਤਾ ਇਹ ਇਹ ਪੱਦ ਹੋ ਗਿਆ, ਸਿੱਕ ਹੋ ਗਈ ਤੇ ਡਕਾਰ ਹੋ ਗਿਆ।
ਹੂੰ
ਤੇ ਸਿਆਣੇ ਕਹਿੰਦੇ ਸਿਹਤ ਦਾ ਇਹੀ ਸ਼ਿੰਗਾਰ ਹੁੰਦੇ ਆ।
ਉਹ ਇਹ ਤਾਂ ਸ਼ਿੰਗਾਰ ਹੈਗਾ ਸਿਹਤ ਦਾ, ਆਟਾ ਵੀ ਸਿਹਤ ਦਾ ਸ਼ਿੰਗਾਰ ਆ, ਆਟੇ ਕੋਲ ਥੋੜੋ ਮਾਰਨਾ।
ਨਾ ਨਾ, ਕੋਈ ਨਹੀਂ, ਕੋਈ ਨੀ।
ਹਾਂ ਚੱਲ।